ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ। ਸਿੰਘ ਸਾਹਿਬਾਨ ਨੇ ਕਿਹਾ ਸੀ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਇਹ ਆਪਣਾ ਨੈਤਿਕ ਆਧਾਰ ਗਵਾ ਚੁੱਕੀ ਹੈ ਲੀਡਰੀ ਕਰਨ ਦਾ, ਇਸ ਕਰਕੇ ਭਰਤੀ ਕਰੋ। ਤੇ ਉਹਨਾਂ ਨੇ ਸੱਤ ਮੈਂਬਰਾਂ ਦੀ ਕਮੇਟੀ ਬਣਾਈ ਸੀ। ਦੋ ਮੈਂਬਰ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ, ਉਹ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਜਿਹੜੇ ਹੈ ਬਾਗੀ ਹੋ ਕੇ ਉਹਨਾਂ ਨੇ ਤਾਂ ਅਸਤੀਫੇ ਦੇ ਦਿੱਤੇ। ਬਾਕੀ ਪੰਜ ਮੈਂਬਰ ਜਿਹੜੇ ਨੇ, ਉਹਨਾਂ ਨੂੰ ਕਿਹਾ ਗਿਆ ਸੀ ਜਥੇਦਾਰ ਗਿਆਨੀ ਰਘਵੀਰ ਸਿੰਘ ਵੱਲੋਂ ਕਿ ਤੁਸੀਂ ਆਪਣੀ ਭਰਤੀ ਸ਼ੁਰੂ ਕਰੋ। ਉਹਨਾਂ ਨੇ ਜਦੋਂ ਕਿਹਾ ਕਿ ਜੀ ਅਕਾਲੀ ਦਲ ਸਹਿਯੋਗ ਨਹੀਂ ਦਿੰਦਾ, ਉਹ ਕਹਿੰਦੇ ਅਸੀਂ ਕਦੋਂ ਕਿਹਾ ਸੀ ਅਕਾਲੀ ਦਲ ਤੋਂ ਸਹਿਯੋਗ ਲੈਣ ਲਈ? ਨਾ ਉਹਨਾਂ ਨੂੰ ਕਿਹਾ ਸਹਿਯੋਗ ਦਿਓ, ਅਸੀਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਭਰਤੀ ਸ਼ੁਰੂ ਕਰੋ ਤੇ ਭਰਤੀ ਕਰੋ ਤੁਸੀਂ। ਇਹ ਗੱਲ ਹੋਈ ਸੀ ਤੇ ਨਾਲ ਇਹ ਵੀ ਕਿਹਾ ਸੀ ਕਿ ਇਹਨਾਂ ਚੋਂ ਪੰਜ ਮੈਂਬਰਾਂ ਚੋਂ ਕੋਈ ਇਹਨਾਂ ਦਾ ਕਨਵੀਨਰ ਜਾਂ ਮੁਖੀ ਬਣਾ ਦਾਂਗੇ, ਕਿਉਂਕਿ ਮੁਖੀ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਅਸਤੀਫਾ ਦੇ ਕੇ, ਬਡੂੰਗਰ ਸਾਹਿਬ ਦਾ ਉਹ ਕਹਿੰਦੇ ਸੀ ਹਾਲੇ ਤੱਕ ਅਸਤੀਫਾ ਨਹੀਂ ਪਹੁੰਚਿਆ। ਖੈਰ, ਇਹ ਤਾਂ ਬੈਕਗ੍ਰਾਉਂਡ ਹੈ, ਬਹੁਤ ਵਾਰ ਗੱਲ ਆਪਣੇ ਨਾਲ ਹੋ ਚੁੱਕੀ ਹੈ, ਮੈਂ ਸਾਰਾ ਕੁਝ ਡਿਟੇਲ 'ਚ ਨਹੀਂ ਦੱਸਣਾ ਚਾਹੁੰਦਾ। ਅੱਜ ਕੀ ਹੋਇਆ, ਤਾਜ਼ਾ ਕੀ ਹੈ? ਅੱਜ ਕਮੇਟੀ ਨੇ ਮੁਲਾਕਾਤ ਕਰਨੀ ਸੀ, ਪੰਜ ਮੈਂਬਰੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ। ਮੁਲਾਕਾਤ ਤਾਂ ਹੋਈ ਨਹੀਂ। ਹਾਂ, ਚੰਗੀ ਗੱਲ ਇਹ ਹੋਈ। ਵੈਸੇ ਹੁਣ ਮੁਲਾਕਾਤ ਦਾ ਕੋਈ ਮਤਲਬ ਨਹੀਂ, ਕਿਉਂਕਿ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਸੀ ਕਿ ਤੁਸੀਂ ਭਰਤੀ ਸ਼ੁਰੂ ਕਰੋ, ਇਹ ਕਿਹਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਜੀ ਭਰਤੀ ਉਹ ਤਾਂ ਕਰ ਚੁੱਕੇ ਨੇ, ਉਹ ਕਹਿੰਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਉਹ ਭਰਤੀ ਕਰੇ, ਤਾਂ ਇਹਦਾ ਮਤਲਬ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਕੀਤੀ ਭਰਤੀ ਨੂੰ ਤਾਂ ਰੱਦ ਕਰਤਾ। ਇਹਦਾ ਮਤਲਬ ਸਪਸ਼ਟ ਇਹੀ ਹੁੰਦਾ ਹੈ। ਤੋ ਅੱਜ ਜਿਹੜੀ ਮੈਂ ਕਹਿੰਦਾ ਵੀ ਚੰਗੀ ਗੱਲ ਹੋਈ, ਉਹ ਇਹ ਹੋਈ ਕਿ ਪੰਜ ਮੈਂਬਰੀ ਕਮੇਟੀ ਅੱਜ ਅਕਾਲ ਤਖਤ ਸਾਹਿਬ ਤੇ ਪਹੁੰਚੀ, ਅਰਦਾਸ ਕੀਤੀ ਪੰਜਾਂ ਨੇ, ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਔਰ ਸੰਤਾ ਸਿੰਘ ਮਹਿਤਪੁਰੀ ਔਰ ਬੀਬੀ ਸਤਵੰਤ ਕੌਰ। ਪੰਜਾਂ ਨੇ ਅਰਦਾਸ ਕੀਤੀ ਕਿ ਸਾਨੂੰ ਵਾਹਿਗੁਰੂ ਜਿਹੜਾ ਹੈ ਉਹ ਬਲ ਬਖਸ਼ੇ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਕੰਮ ਕਰ ਸਕੀਏ ਤੇ ਭਰਤੀ ਕਰ ਸਕੀਏ। ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਨੂੰ, ਪੰਜੇ ਖੜੇ ਸੀ, ਐਡਰੈਸ ਕੀਤਾ, ਕਿਹਾ ਕਿ ਅਠਾਰਾਂ ਤਰੀਕ ਤੋਂ ਅਸੀਂ ਜਿਹੜੀ ਹੈ ਭਰਤੀ ਮੁਹਿੰਮ ਸ਼ੁਰੂ ਕਰਾਂਗੇ। ਔਰ ਇਹ ਸ਼ਾਇਦ ਇਸ ਕਰਕੇ ਅਠਾਰਾਂ ਤਰੀਕ ਤੋਂ ਟਾਈਮ ਲਿਆ ਗਿਆ ਹੋ, ਪਰਚੀਆਂ ਵੀ ਛਪਾਉਣੀਆਂ ਨੇ, ਹੋਰ ਵੀ ਬੜੇ ਪ੍ਰਬੰਧ ਹੁੰਦੇ ਨੇ, ਇਹ ਵੀ ਜ਼ਰੂਰੀ ਸੀ ਮੇਰਾ ਖਿਆਲ ਹੈ, ਇਸ ਕਰਕੇ ਟਾਈਮ ਲਿਆ ਗਿਆ ਹੋਵੇ ਸ਼ਾਇਦ। ਤੇ ਦੂਜੀ ਗੱਲ ਉਹਨਾਂ ਨੇ ਜਿਹੜੀ ਕਹੀ ਬਹੁਤ ਵਧੀਆ ਕਿ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਸਾਥ ਦਿਓ। ਦੇਖੋ, ਇੱਕ ਮੌਕਾ ਹੈ, ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਹ ਥਾਪੜਾ ਮਿਲਿਆ ਇਸ ਕਮੇਟੀ ਨੂੰ ਕਿ ਤੁਸੀਂ ਭਰਤੀ ਕਰੋ, ਤੇ ਹੁਣ ਇਹ ਇੱਕ ਏਕੇ ਵੱਲ ਕਦਮ ਹੋ ਸਕਦਾ ਹੈ। ਜਿਹੜੇ ਵੀ ਚਾਹੁੰਦੇ ਨੇ ਕਿ ਪੰਥ, ਗੁਰੂ ਪੰਥ ਦੀ, ਸਿੱਖਾਂ ਦੀ ਇੱਕ ਆਪਣੀ ਜਮਾਤ ਹੋਵੇ, ਨੁਮਾਇੰਦਾ ਕੋਈ, ਇੱਕ ਆਪਣੀ ਪਾਰਟੀ ਹੋਵੇ, ਜਿਹੜੀ ਪਾਰਟੀ ਕਿਸੇ ਟਾਈਮ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਜਮਾਤ ਹੁੰਦੀ ਸੀ, ਉਹ ਇੱਕ ਪਰਿਵਾਰ ਦੀ ਜਮਾਤ ਬਣ ਕੇ ਰਹੇਗੀ, ਇੱਕ ਪਾਰਟੀ ਬਣ ਕੇ ਰਹੇਗੀ ਔਰ ਉਸੇ ਪਰਿਵਾਰ ਦੇ ਲਈ ਵਫਾਦਾਰੀ ਹੈ ਉਹਨਾਂ ਦੇ ਕੈਡਰ ਦੀ। ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਇਹ ਚਾਹੁੰਦੇ ਨੇ ਕਿ ਅਕਾਲੀ ਦਲ ਜਿਹੜਾ ਹੈ ਉਹ ਸਿੱਖਾਂ ਦੀ ਪਾਰਟੀ ਬਣੇ, ਪਰਿਵਾਰ ਦੀ ਥਾਂ ਤੇ, ਲੋਕਾਂ ਦੀ, ਆਮ ਲੋਕਾਂ ਦੀ, ਜਿਹਨੂੰ ਪੰਥਕ ਪਾਰਟੀ ਕਹਿੰਦੇ ਨੇ, ਉਹ ਪਾਰਟੀ ਹੋਵੇ। ਤੋ ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਉਤਸ਼ਾਹ ਤਾਂ ਹੋਏਗਾ। ਔਰ ਇਹਨਾਂ ਨੇ ਵੀ ਜਿਹੜੀ ਗੱਲ ਕੀਤੀ ਹੈ, ਸੱਦਾ ਦਿੱਤਾ ਹੈ ਸਾਰੀਆਂ ਧਿਰਾਂ ਨੂੰ। ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਆਉਣਾ ਨਹੀਂ, ਇਹ ਤਾਂ ਗੱਲ ਬੜੀ ਕਲੀਅਰ ਹੈ, ਉਹ ਤਾਂ ਆਪਦਾ ਚੁੱਲ੍ਹਾ ਉਹਨਾਂ ਨੇ ਤਾਂ ਅਲੱਗ ਕਰ ਲਿਆ, ਉਹਨਾਂ ਨੇ ਤਾਂ ਭਰਤੀ ਜੋ ਮਰਜ਼ੀ ਦਾਅਵੇ ਕਰੀ ਜਾਣ, ਪਤਾ ਹੀ ਹੈ ਵੀ ਕਿਵੇਂ ਹੋਈ ਹੈ ਭਰਤੀ ਜਾਂ ਕਿਵੇਂ ਹੁੰਦੀ ਹੈ ਭਰਤੀ, ਉਹਦੇ 'ਚ ਪੈਣ ਦੀ ਲੋੜ ਨਹੀਂ। ਪਰ ਇਹਨਾਂ ਦਾ ਇਹ ਕਹਿਣਾ ਕਿ ਤੁਸੀਂ ਸਾਰੇ ਆ ਜਾਓ, ਸਹੀ ਗੱਲ ਹੈ। ਹੁਣ ਜਿਹੜੇ ਅਕਾਲੀ ਦਲ ਉੱਨੀ ਸੌ ਵੀਹ ਵਾਲੇ ਰਵਿੰਦਰ ਸਿੰਘ ਜਾਂ ਉਹਨਾਂ ਦੇ ਨਾਲ ਜਿਹੜੇ ਜਲੰਧਰ ਦੇ ਵਿੱਚ ਦੋ ਮੀਟਿੰਗਾਂ ਜਿਨ੍ਹਾਂ ਨੇ ਕੀਤੀਆਂ ਸੀ, ਬਾਬਾ ਸਰਬਜੋਤ ਸਿੰਘ ਬੇਦੀ ਜਾਂ ਉਹਨਾਂ ਦੇ ਸੰਤ ਜਿਹੜੇ ਰਾਮਪੁਰ ਖੇੜੇ ਵਾਲੇ ਸੇਵਾ ਸਿੰਘ ਜੀ, ਇਹ ਸਾਰੇ ਜਿਹੜੇ ਨੇ ਉਹਨਾਂ ਦੇ ਨਾਲ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਸੀ। ਇੱਕ ਮੀਟਿੰਗ 'ਚ ਤਾਂ ਮੈਂ ਵਡਾਲਾ ਸਾਹਿਬ ਨੂੰ ਵੀ ਸੁਣਿਆ ਸੀ। ਇਹ ਸਾਰੇ ਹੋ ਜਾਓ ਇਕੱਠੇ, ਹੁਣ ਕਰੋ ਭਰਤੀ ਤੇ ਸਹੀ ਬੰਦਿਆਂ ਨੂੰ ਲੈ ਕੇ ਆਓ, ਸਹੀ ਭਰਤੀ ਕਰੋ ਔਰ ਸਹੀ ਤਰੀਕੇ ਨਾਲ ਭਰਤੀ ਕਰੋ। ਜਦੋਂ ਆਪ ਆਉਣਗੇ ਲੋਕ ਆਪਦੇ ਤਰੀਕੇ ਨਾਲ, ਜਦੋਂ ਭਰਤੀ ਹੋਏਗੀ ਤੇ ਆਮ ਲੋਕ ਉਹਦੇ 'ਚ ਇਨਵੋਲਵ ਹੋਣਗੇ ਤੇ ਉਹਦੇ 'ਚੋਂ ਜਿਹੜਾ ਪ੍ਰਧਾਨ ਚੁਣਿਆ ਜਾਏਗਾ ਅਸਲ ਦੇ ਵਿੱਚ ਉਹੀ ਅਕਾਲੀ ਦਲ ਦਾ ਪ੍ਰਧਾਨ ਹੋਏਗਾ। ਇਹ ਸਵਾਲ ਅਕਸਰ ਕੀਤਾ ਜਾਂਦਾ ਜੀ, ਇਹਦਾ ਕੀ ਬਣੇਗਾ, ਫਿਰ ਤਾਂ ਦੋ ਅਕਾਲੀ ਦਲ ਹੋ ਗਏ। ਦੇਖੋ, ਗੱਲ ਬੜੀ ਸਪਸ਼ਟ ਹੈ, ਅਕਾਲੀ ਦਲ ਤਾਂ ਪਹਿਲਾਂ ਹੀ ਬਹੁਤ ਨੇ, ਇੱਕ ਤੇਈ ਅਕਾਲੀ ਦਲ ਰਜਿਸਟਰਡ ਨੇ ਚੋਣ ਕਮਿਸ਼ਨ ਕੋਲ, ਬਹੁਤ ਨੇ ਅਕਾਲੀ ਦਲ ਤਾਂ ਪਹਿਲਾਂ ਹੀ ਬਹੁਤ ਨੇ। ਲੇਕਿਨ ਜਿਹੜੇ ਅਕਾਲੀ ਦਲ ਨੂੰ ਹੁਣ ਅਕਾਲ ਤਖਤ ਸਾਹਿਬ ਤੋਂ ਥਾਪੜਾ ਮਿਲਿਆ ਹੋਇਆ ਹੈ, ਅਸਲ ਦੇ ਵਿੱਚ ਉਹੀ ਅਕਾਲੀ ਦਲ ਮੰਨਿਆ ਜਾਊਗਾ। ਤੋ ਇਸ ਕਰਕੇ ਇਹ ਅਕਾਲੀ ਦਲ ਜਿਹੜਾ ਹੈ, ਜੇ ਇਹਦੀ ਭਰਤੀ ਹੁੰਦੀ ਹੈ ਸਹੀ ਤਰੀਕੇ ਨਾਲ, ਥਾਂ ਥਾਂ ਤੇ ਜਾ ਕੇ ਔਨਲਾਈਨ ਵੀ ਤਰੀਕਾ ਵਰਤਿਆ ਜਾ ਸਕਦਾ ਔਰ ਨਾਲ ਆਧਾਰ ਕਾਰਡ ਲਾ ਕੇ, ਬੋਗਸ ਭਰਤੀ ਨਹੀਂ, ਜਿਵੇਂ ਭਰਤੀ ਹੋਈ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੋਟਰਾਂ ਦੀ, ਬਿਲਕੁਲ ਉਹ ਤਰੀਕਾ ਹੋਵੇ, ਫੋਟੋ ਵੀ ਲੱਗੇ, ਨਾਲ ਤੁਹਾਡੇ ਜਿਹੜੇ ਹੈ ਵੋਟਰ ਕਾਰਡ ਲੱਗੇ, ਪੂਰਾ ਐਡਰੈਸ ਹੋਵੇ, ਉਸ ਤਰ੍ਹਾਂ ਭਰਤੀ ਹੋਵੇ ਤਾਂ ਕਿ ਸਹੀ ਹੋਵੇ, ਬੋਗਸ ਨਾ ਹੋਵੇ, ਪਰਚੀਆਂ ਨਾ ਕੱਟ ਕੇ ਪੈਸੇ ਨਾ ਇਕੱਠੇ ਕੀਤੇ ਜਾਣ, ਤਾਂ ਉਸ ਤਰੀਕੇ ਨਾਲ ਜੇ ਭਰਤੀ ਹੋਏਗੀ ਤਾਂ ਕੋਈ ਪ੍ਰੋਬਲਮ ਨਹੀਂ ਆਉਣ ਲੱਗੀ। ਬਹੁਤ ਵਾਰ ਇਹ ਕਿਹਾ ਜਾਂਦਾ ਜੀ ਪੈਸਾ, ਦੇਖੋ ਮੈਂ ਨਹੀਂ ਕਹਿੰਦਾ ਕਿ ਪੈਸਾ ਨਹੀਂ ਚਾਹੀਦਾ ਹੁੰਦਾ, ਪਰ ਇਕੱਲਾ ਪੈਸਾ ਹੀ ਨਹੀਂ ਚਾਹੀਦਾ ਪਾਰਟੀ ਚਲਾਉਣ ਲਈ। ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੇ ਲੋਕ ਬਿਨਾਂ ਪੈਸੇ ਤੋਂ ਜਿੱਤੇ ਨੇ, ਜੇ ਲੋਕਾਂ ਦੀ ਭਾਵਨਾ ਹੁੰਦੀ ਹੈ। ਆਪਾਂ ਦੇਖਿਆ ਹੀ ਹੈ ਆਹ ਖਡੂਰ ਸਾਹਿਬ ਵਾਲੀ ਇਲੈਕਸ਼ਨ ਅੰਮ੍ਰਿਤਪਾਲ ਦੀ, ਜਾਂ ਜਿਹੜੀ ਫਰੀਦਕੋਟ ਵਾਲੀ ਇਲੈਕਸ਼ਨ ਸਰਬਜੀਤ ਸਿੰਘ ਵਾਲੀ, ਇਹ ਤਾਂ ਨਹੀਂ ਕੋਈ ਮਤਲਬ। ਤੇ ਫਿਰ ਜੇ ਮੰਨੀਏ ਇੱਧਰ ਵੀ ਤਾਂ ਬਹੁਤ ਅਮੀਰ ਨੇ, ਇੱਧਰ ਵੀ ਤਾਂ ਕੱਟ ਸਕਦੇ ਨੇ ਦਸਵੰਧ, ਮਤਲਬ ਰੱਖੜਾ ਕਿਸੇ ਨਾਲੋਂ ਘੱਟ ਹੈ। ਜਿਹੜੇ ਸਰਜੀਤ ਸਿੰਘ ਰੱਖੜਾ, ਪੈਸੇ ਦੀ ਕੋਈ ਪ੍ਰੋਬਲਮ ਨਹੀਂ, ਤੇ ਪ੍ਰੋਬਲਮ ਤਾਂ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕੰਟਰੀਬਿਊਟ ਕਰ ਸਕਦੇ। ਜੇ ਪੈਸੇ ਦੀ ਉਹ ਕੋਈ ਗੱਲ ਹੈ, ਇੱਕ ਦਫ਼ਤਰ ਹੀ ਲੈਣਾ ਨਾ, ਦਫ਼ਤਰ ਚਲਾ ਸਕਦੇ ਨੇ। ਜੇ ਮਤਲਬ ਢੀਂਡਸਾ ਸਾਹਿਬ ਵੀ ਘੱਟ ਨਹੀਂ ਹੈ ਪੈਸੇ ਵੱਲੋਂ, ਤੋ ਦਫ਼ਤਰ ਬਣਾਓ। ਬਲਕਿ ਜਿਹੜਾ ਹੈ ਮੈਂ ਸਮਝਦਾ ਸਾਰਿਆਂ ਨੂੰ ਇੱਕ ਮੀਟਿੰਗ ਕਰਨ ਅਠਾਰਾਂ ਤੋਂ ਪਹਿਲਾਂ, ਤੇ ਉਹ ਉਹਦੇ ਵਿੱਚ ਇੱਕ ਆਪਣਾ ਜਿਹੜੀ ਕੰਮ ਦੇ ਕੰਮਾਂ ਦੀ ਵੰਡ ਹੋਵੇ, ਉਹਨਾਂ 'ਚ ਬੰਦੇ ਹੋਰ ਨਾਲ ਜੋੜੇ ਜਾਣ, ਕਿਸ ਤਰੀਕੇ ਨਾਲ ਸਾਰੇ ਜਿਹੜੇ ਲੋਕ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਸੱਦਾ ਦੇਣ। ਪੰਜ ਮੈਂਬਰੀ ਕਮੇਟੀ ਜਿਹੜੀ ਪਹਿਲਾਂ ਹੀ ਪਤਾ ਕਹਿੰਦੇ ਸੀ ਪ੍ਰੈਜ਼ੀਡੀਅਮ ਬਣੇ, ਵੈਸੇ ਹੀ ਸੀਗਾ ਤਾਂ ਪੰਜ ਪਿਆਰਿਆਂ ਦਾ ਜਿਹੜੇ ਹੈ ਪਰੰਪਰਾ, ਤੋ ਇਹ ਤਾਂ ਖੁਸ਼ਕਿਸਮਤੀ ਹੋਣੀ ਚਾਹੀਦੀ ਹੈ ਕਿ ਪੰਜ ਬੰਦੇ ਅੱਗੇ ਲੱਗ ਗਏ ਨੇ। ਤੇ ਇਹ ਜਿਹੜੇ ਪੰਜੇ ਬੰਦੇ ਜਿਹੜੇ ਨੇ, ਘੱਟੋ ਘੱਟ ਇਹ ਗੱਲ ਕਹਿ ਸਕਦੇ ਆ, ਇਹ ਜਿਹੜੇ ਪੰਜੇ ਬੰਦੇ ਹੁਣ ਨੇ, ਇਹ ਦਾਗੀ ਇਹਨਾਂ 'ਚ ਕੋਈ ਨਹੀਂ ਹੈ, ਇਹ ਵੀ ਇੱਕ ਚੰਗੀ ਗੱਲ ਹੈ। ਤੇ ਇਹਨਾਂ ਦੀ ਨੁਮਾਇੰਦਗੀ ਦੇ ਵਿੱਚ ਜਿਹੜਾ ਅਕਾਲੀ ਦਲ ਬਣੂਗਾ, ਜਿਹਨੂੰ ਅਕਾਲ ਤਖਤ ਦਾ ਥਾਪੜਾ ਹੋਏਗਾ, ਉਹ ਮੈਨੂੰ ਲੱਗਦਾ ਕਿ ਕਾਫੀ ਉਹਦੇ ਉਹਦਾ ਭਵਿੱਖ ਰੋਸ਼ਨ ਹੋਏਗਾ। ਔਰ ਅੱਗੇ ਚੋਣਾਂ ਵੀ ਆ ਰਹੀਆਂ ਨੇ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਆ ਰਹੀਆਂ ਨੇ, ਉਹਦੇ ਵਿੱਚ ਵੀ ਬੜੀ ਵੱਡੀ, ਵੈਸੇ ਤਾਂ ਹੁੰਦਾ ਤਾਂ ਇਹੀ ਹੱਦ ਤੱਕ ਆਇਆ ਕਿ ਜਿਹੜੀ ਜਿਹੜੀ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿੱਤਦੀ ਹੈ, ਉਹੀ ਸ਼੍ਰੋਮਣੀ ਅਕਾਲੀ ਦਲ ਅਸਲੀ ਮੰਨਿਆ ਜਾਂਦਾ। ਤੇ ਹੁਣ ਨਿਤਾਰਾ ਹੋ ਜਾਊਗਾ, ਤੇ ਨਿਤਾਰਾ ਹੋਣ ਲਈ ਸੱਚੀ ਗੱਲ ਹੈ ਕਿ ਆਮ ਲੋਕ ਅੱਗੇ ਆਉਣ। ਮੈਂ ਤਾਂ ਲੋਕਾਂ ਨੂੰ ਵੀ ਕਹਾਂਗਾ ਜਿਹੜੇ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਇੱਧਰ ਉੱਧਰ ਲਿਖਦੇ ਨੇ, ਗੱਲਾਂ ਕਰਦੇ ਨੇ, ਟਿੱਪਣੀਆਂ ਕਰਦੇ ਨੇ, ਉਹਨਾਂ ਲਈ ਇੱਕ ਮੌਕਾ ਹੈ।
ਕਿ ਤੁਸੀਂ ਇਸ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਵੋ। ਜਿਵੇਂ ਐਚ ਐਸ ਫੂਲਕਾ ਨੇ ਕਿਹਾ ਸੀ, ਫੂਲਕਾ ਸਾਹਿਬ ਨੂੰ ਹੁਣ ਮੌਕਾ ਮਿਲ ਗਿਆ, ਆਓ ਅੱਗੇ ਕਰੋ। ਤੇ ਦੋ ਤੁਹਾਡੇ ਕੋਲ ਇਲੈਕਸ਼ਨ, ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਪੱਕੀ ਇਲੈਕਸ਼ਨ ਆਏਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਇੱਕ ਨਿਤਾਰਾ ਤਾਂ ਉਦੋਂ ਹੋ ਜਾਣਾ। ਤੇ ਮੈਂ ਜਿਹੜੀ ਦੂਜੀ ਗੱਲ ਕੀਤੀ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਮੈਂ ਤਾਂ ਬਹੁਤ ਵਾਰ ਕਿਹਾ ਤੁਹਾਨੂੰ, ਉਹ ਇਸ ਮਹੀਨੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਜਾਊਗਾ। ਤੇ ਲੇਕਿਨ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਜਾਊਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਬਾਦਲ ਤਾਂ ਸਰਵਾਈਵ ਹੋ ਜਾਊਗਾ ਨਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਨਹੀਂ ਨਾ ਹੋਣਾ। ਉਹ ਹੁਣ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਥੱਪੜਿਆਂ ਲਈ ਹੋਵੇਗਾ। ਤੇ ਜਿਹੜੇ ਲੋਕ ਸਵਾਲ ਪੁੱਛਦੇ ਨੇ ਜੀ ਇੱਕ ਅਕਾਲੀ ਦਲ ਹੋਰ ਹੋਏਗਾ, ਦੇਖੋ ਜੇ ਇਸ ਤਰ੍ਹਾਂ ਦੀ ਗੱਲ ਦੇਖਣੀ ਹੈ ਤਾਂ ਕੋਈ ਤਾਂ ਨੁਮਾਇੰਦਾ ਜਮਾਤ, ਫਿਰ ਤੁਸੀਂ ਚਾਹੁੰਦੇ ਹੋ ਕਿ ਅਕਾਲੀ ਦਲ ਬਾਦਲ ਵਾਲਾ ਹੀ ਅਕਾਲੀ ਦਲ ਹੋਵੇ, ਇਹ ਕਿਉਂ ਚਾਹੁੰਦੇ ਹੋ ਤੁਸੀਂ? ਉਹਦੇ 'ਚ ਇੱਕ ਪਾਸੇ ਤਾਂ ਆਪਾਂ ਬੜੇ, ਉਹ ਤਾਂ ਅਕਾਲ ਤਖਤ ਨੇ ਕਹਿਤਾ ਸੀ ਦਾਗੀ ਤੇ ਬਾਗੀ, ਇਹ ਤਾਂ ਆਧਾਰ ਹੀ ਗਵਾ ਚੁੱਕੇ ਨੇ ਜਦੋਂ, ਇਹ ਤਾਂ ਕਹਿ ਹੀ ਚੁੱਕੇ ਨੇ। ਤੇ ਲੀਡਰਸ਼ਿਪ ਤਾਂ ਤੁਸੀਂ ਨਵੀਂ ਲੈ ਕੇ ਆਉਣੀ ਹੈ ਨਾ। ਜਿਹੜੀ ਲੀਡਰਸ਼ਿਪ ਤੁਸੀਂ ਹੁਣ ਬਣਾਓਗੇ ਅਸਲ ਦੇ ਵਿੱਚ ਉਹ ਲੀਡਰਸ਼ਿਪ ਹੋਏਗੀ, ਤੇ ਉਹਦੇ 'ਚ ਤੁਸੀਂ ਤੁਹਾਡਾ ਇੱਕ ਭੂਮਿਕਾ ਹੋਣੀ ਚਾਹੀਦੀ ਹੈ ਆਮ ਲੋਕਾਂ ਦੀ। ਤੋਂ ਇੱਕ ਬੜਾ ਮੌਕਾ, ਇੱਕ ਵੱਡਾ ਮੌਕਾ ਹੈ ਇੱਕ ਜਿਹੜਾ ਹੁਣ ਆਇਆ, ਅਠਾਰਾਂ ਤਰੀਕ ਤੋਂ ਭਰਤੀ ਸ਼ੁਰੂ ਹੋਣੀ ਹੈ। ਤੇ ਮੇਰਾ ਖਿਆਲ ਹੈ ਕਿ ਇਸ ਮੌਕੇ ਨੂੰ ਨਹੀਂ ਗਵਾਉਣਾ ਚਾਹੀਦਾ ਤੇ ਇੱਕ ਵਾਰ ਫੇਰ ਇੱਕ ਪੰਥਕ ਪਾਰਟੀ ਜਿਹੜੀ ਸਭ ਨੂੰ ਰਿਪਰੈਜ਼ੈਂਟ ਕਰਦੀ ਹੋਵੇ। ਬਾਕੀ ਜਿਹੜੀਆਂ ਛੋਟੀਆਂ ਪਾਰਟੀਆਂ ਨੇ, ਛੋਟੇ ਛੋਟੇ ਧੜੇ ਬਣੇ ਹੋਏ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਬਸ ਹੁਣ ਆ ਜਾਣ ਤੇ ਦੇਖਣ, ਜੇ ਉਹ ਜੇ ਉਹ ਵੀ ਭਰਤੀ ਕਰਾਉਣ, ਜਿਹੜਾ ਵੀ ਆ ਜਾਊਗਾ ਉਹਨੂੰ ਮੰਨਣ। ਇਹ ਇੱਕ ਮੌਕਾ ਹੈ ਜਿਹਨੂੰ ਮੇਰਾ ਖਿਆਲ ਹੈ ਕਿ ਉਹਦਾ ਫਾਇਦਾ ਉਠਾਉਣਾ ਚਾਹੀਦਾ, ਅਜੇ ਨਹੀਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ ਸ਼ੁਕਰੀਆ।